ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਸੁਖਜੀਤ ਮਾਨ। ਅੱਜ ਤੁਹਾਡੇ ਲਈ ਆਪਾਂ ਇੱਕ ਜਰਸੀ A B S ਕੰਪਨੀ ਵਾਲੇ Zig ਬੁੱਲ ਦੀ ਵੀਡੀਓ ਲੈ ਕੇ ਹਾਜ਼ਰ ਹਾਂ। ਸਭ ਤੋਂ ਪਹਿਲਾਂ ਇਸ ਬੁੱਲ ਨੂੰ ਆਪਾਂ ਵੀਡੀਓ ਵਿੱਚ ਦਿਖਾਇਆ, ਜਿਸ ਦੀ ਲਾਈਨ ਦੀ ਗੱਲ ਕਰੀਏ, ਇਸ ਦੀ ਮਾਂ ਹੈਗੀ ਅਰੀਨਾ ਥ੍ਰੀ, ਪ੍ਰੀਮੀਅਮ ਤੇ ਆਲ ਸਟਾਰ, ਤਿੰਨ ਲਾਈਨਾਂ ਦਾ ਸੁਮੇਲ ਆ। ਅਰੀਨਾ ਥ੍ਰੀ ਦਾ ਹੈਗਾ, ਮਤਲਬ ਇਹਦਾ ਜਿਹੜਾ ਟ੍ਰਾਂਜੈਕਸ਼ਨ ਰਾਈਟ ਚ ਇਹਨੂੰ ਥ੍ਰੀ ਸਟਾਰ ਵੈਲਿਊ ਆ। ਇਹ ਪੰਜ ਸਟਾਰ ਤੱਕ ਹੁੰਦਾ ਹੈ। ਇਸ ਦੀ ਮਾਂ ਨੂੰ ਥ੍ਰੀ ਸਟਾਰ ਵੈਲਿਊ ਮਿਲੀ ਹੋਈ ਆ। ਤੇ ਉਸ ਤੋਂ ਬਾਅਦ ਕੰਪਨੀ ਦੇ ਅਕੋਰਡਿੰਗ ਜਿਹੜੇ ਜਿਹੜੇ Zig ਜੀ ਦੇ ਤੁਹਾਡੇ ਕੋਲੇ ਵੱਛੀ ਆ, ਉਹਨੂੰ ਸੀਮਨ ਲਾ ਸਕਦੇ ਆ, ਉਹ ਵੀ ਆਪਾਂ ਤੁਹਾਨੂੰ ਦੱਸਦੇ ਆ। ਤੇ ਇਸ ਬੁੱਲ ਦੇ ਥੋੜੇ ਜਿਹੇ ਨੈਗੇਟਿਵ ਪੁਆਇੰਟ ਵੀ ਹੈਗੇ ਆ, ਉਹ ਵੀ ਤੁਹਾਨੂੰ ਆਪਾਂ ਦੱਸਣ ਦੀ ਕੋਸ਼ਿਸ਼ ਕਰਾਂਗੇ। ਦੁੱਧ ਵਾਲੇ ਪਾਸੋਂ ਚੰਗਾ ਬੁੱਲ ਇਹ, ਬੋਡੀ ਸਟਰਕਚਰ ਤੋਂ ਵੀ ਇਸ ਬੁੱਲ ਦੇ ਬੱਚੇ ਚੰਗੇ ਆਉਂਦੇ ਆ, ਅਡਰ ਕੁਆਲਿਟੀ ਵੀ ਬਹੁਤ ਚੰਗੀ ਆਉਂਦੀ ਆ। ਕੁਛ ਕੁ ਜਿਵੇਂ ਆਪਾਂ ਤੁਹਾਨੂੰ ਦੱਸਦੇ ਹੁੰਦੇ ਆ ਵੀ ਕੁਛ ਕੁ ਬੁੱਲਾਂ ਦੇ ਨੈਗੇਟਿਵ ਪੁਆਇੰਟ ਵੀ ਹੁੰਦੇ ਆ। ਇਸ ਬੁੱਲ ਦੇ ਜੇ ਆਪਾਂ ਗੱਲ ਕਰੀਏ D P R, doctor pregnancy rate, ਥੋੜਾ ਜਿਹਾ ਜ਼ੀਰੋ ਪੁਆਇੰਟ ਚਾਰ ਮਾਈਨਸ ਚ ਆ। ਉਸ ਤੋਂ ਬਾਅਦ ਜੇ ਉਸ ਤੋਂ ਬਾਅਦ ਗੱਲ ਕਰਦੇ ਆ P L ਦੀ, ਪ੍ਰੋਡਕਟਿਵ ਲਾਈਫ ਪਲੱਸ ਚ ਆ ਜੀ ਦੋ ਪੁਆਇੰਟ ਤਿੰਨ ਤੇ S C S, somatic cell score, ਦੋ ਪੁਆਇੰਟ ਛਿਆਨਵੇਂ ਆ ਜੀ। ਤੇ ਉਸ ਤੋਂ ਬਾਅਦ ਜੇ ਗੱਲ ਕਰੀਏ S C R, heifer conception rate, ਥੋੜਾ ਜਿਹਾ ਮਾਈਨਸ ਇੱਕ ਪੁਆਇੰਟ ਤਿੰਨ ਹੈ। ਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਕਾਓ ਕੰਸੈਪਸ਼ਨ ਰੇਟ, C C R, ਇਹ ਜ਼ੀਰੋ ਪੁਆਇੰਟ ਪੰਜ ਆ, ਮਾਈਨਸ ਜ਼ੀਰੋ ਪੁਆਇੰਟ ਪੰਜ ਆ। ਇਹਨਾਂ ਤੇ ਵੀ ਆਪਾਂ ਕਿਸੇ ਦਿਨ ਡੀਪਲੀ ਵੀਡੀਓ ਬਣਾਵਾਂਗੇ, ਟਾਈਮ ਲੱਗਿਆ, ਇਹਨਾਂ ਟੌਪਿਕਾਂ ਤੇ ਜਿਹੜੇ ਆਪਾਂ ਤੁਹਾਨੂੰ ਸ਼ਾਰਟ 'ਚ ਦੱਸੇ ਸੀਗੇ। ਤੇ ਉਸ ਤੋਂ ਬਾਅਦ ਜੇ ਕੰਪਨੀ ਦੇ ਅਕੋਰਡਿੰਗ ਤੁਹਾਡੇ ਕੋਲੇ Zig ਦੀ ਵੱਛੀ ਆ ਚੁੱਕੀ ਆ, ਉਸ ਨੂੰ ਤੁਸੀਂ A B S ਕੰਪਨੀ ਦਾ ਬਿਗ ਸ਼ਾਟ ਦਾ ਸੀਮਨ ਯੂਜ਼ ਕਰ ਸਕਦੇ ਹੋ। ਤੁਹਾਨੂੰ ਦੱਸ ਦਈਏ, ਬਿਗ ਸ਼ਾਟ ਦਾ ਸੀਮਨ ਆਉਂਦੇ ਨੂੰ ਵੀ ਕਾਫੀ ਟਾਈਮ ਹੋ ਗਿਆ। ਇਹਦਾ ਸੈਕਸਡ ਸੀਮਨ ਵੀ ਆਉਂਦਾ ਤੇ ਕਨਵਰਸ਼ੀਅਲ ਸੀਮਨ ਵੀ ਆਉਂਦਾ। ਉਸ ਤੋਂ ਬਾਅਦ ਦੂਸਰਾ ਬੁੱਲ ਆ A B S ਕੰਪਨੀ ਦਾ ਰੋਮੀਓ ਬੁੱਲ। ਰੋਮੀਓ ਬੁੱਲ ਵੀ ਬਹੁਤ ਸਾਰੇ ਕਰੈਕਟਰਾਂ ਤੋਂ ਚੰਗਾ ਬੁੱਲ ਆ। ਆਪਣੇ ਫੀਲਡ 'ਚ ਆਪਾਂ ਤੁਹਾਨੂੰ ਵੱਛੀਆਂ ਦਿਖਾ ਚੁੱਕੇ ਆ ਇਸ ਦੀਆਂ, ਬਿਗ ਸ਼ਾਟ ਦੀਆਂ, ਰੋਮੀਓ ਦੀਆਂ ਵੀ। ਤੇ ਰੋਮੀਓ ਬੁੱਲ ਦਾ ਵੀ ਸੈਕਸਡ ਸੀਮਨ ਵੀ ਯੂਜ਼ ਆਉਂਦਾ ਫੀਲਡ ਵਿੱਚ ਤੇ ਕਨਵਰਸ਼ੀਅਲ ਵੀ। ਤੇ ਉਸ ਤੋਂ ਬਾਅਦ ਤੀਸਰਾ ਬੁੱਲ ਆਉਂਦਾ ਜੀ ਬੂਨ ਬੁੱਲ। ਇਹ ਵੀ A B S ਕੰਪਨੀ ਦਾ ਬੁੱਲ ਹੈ। ਕੰਪਨੀ ਨੇ ਤੀਸਰਾ ਬੁੱਲ ਇਹ ਆਪਸ਼ਨ 'ਚ ਦੱਸਿਆ, ਤੁਸੀਂ ਬੂਨ ਬੁੱਲ ਦਾ ਸੀਮਨ ਯੂਜ਼ ਕਰ ਸਕਦੇ ਹੋ। ਤੇ ਬੂਨ ਬੁੱਲ ਦਾ ਵੀ ਸੈਕਸਡ ਸੀਮਨ ਵੀ ਫੀਲਡ ਵਿੱਚ ਆਉਂਦਾ ਤੇ ਕਨਵਰਸ਼ੀਅਲ ਸੀਮਨ ਵੀ ਆਉਂਦਾ। ਉਸ ਤੋਂ ਬਾਅਦ ਜਿਹੜਾ ਸੀਮਨ ਤੁਸੀਂ ਨਹੀਂ ਯੂਜ਼ ਕਰਨਾ, ਉਹ ਹੈਗਾ ਸਟੋਨੀ ਬੁੱਲ। ਉਸ ਨੂੰ ਛੱਡ ਕੇ ਤੁਸੀਂ ਬਾਕੀ ਸਾਰੇ ਜਿਹੜੇ A B S ਦੇ ਜਰਸੀ ਬੁੱਲ ਆ, ਉਹ ਯੂਜ਼ ਕਰ ਸਕਦੇ ਹੋ। ਡੈਨਮਾਰਕ ਵਾਲੇ ਬੁੱਲ ਵੀ ਯੂਜ਼ ਕਰ ਸਕਦੇ ਹੋ। ਕੋਈ ਵੀ ਮਤਲਬ ਜਿਹੜਾ ਚੰਗੀ ਪੈਡਾਗਰੀ ਦਾ ਬੁੱਲ ਆ, ਉਹਦਾ ਵੇਖ ਕੇ ਯੂਜ਼ ਕਰ ਸਕਦੇ ਹੋ।
ਇਸ ਲਈ ਆਪਾਂ ਤੁਹਾਨੂੰ ਥੋੜਾ ਦੱਸਣ ਦੀ ਕੋਸ਼ਿਸ਼ ਕੀਤੀ ਆ ਵੀ ਸਾਰੇ ਬੁੱਲਾਂ ਦੇ ਕੁਝ ਚੰਗੇ ਪੁਆਇੰਟ ਵੀ ਹੁੰਦੇ ਆ, ਕੁਝ ਕੁਝ ਜਿਹੜੇ ਕੰਪਨੀ ਨੇ ਸ਼ੋਅ ਕੀਤੇ ਹੁੰਦੇ ਆ, ਕੁਝ ਕੁਝ ਪੁਆਇੰਟ ਤੋਂ ਨੈਗੇਟਿਵ ਵੀ ਹੁੰਦੇ ਆ। ਤੇ ਆਪਾਂ ਜਿਗ ਬੁੱਲ ਬਾਰੇ ਤੁਹਾਨੂੰ ਥੋੜਾ ਜਿਹਾ ਸ਼ਾਰਟ 'ਚ ਦੱਸਣ ਦੀ ਕੋਸ਼ਿਸ਼ ਕੀਤੀ ਆ। ਜਿਗ ਬੁੱਲ ਦਾ ਵੀ ਤੁਸੀਂ ਨਾਰਮਲ ਸੀਮਨ ਵੀ ਆਉਂਦਾ, ਜਾਣੀ ਕਿ ਜਿਹਨੂੰ ਆਪਾਂ ਕਮਰਸ਼ੀਅਲ ਸੀਮਨ ਕਹਿੰਦੇ ਆ, ਤੇ ਸੈਕਸਡ ਸੀਮਨ ਵੀ ਯੂਜ਼ ਹੁੰਦਾ। ਦੋਨੇ ਤਰ੍ਹਾਂ ਦਾ ਸੀਮਨ ਫੀਲਡ ਵਿੱਚ ਆਉਂਦਾ ਰਹਿੰਦਾ। A B S company ਦਾ ਬੁੱਲ ਆ ਜੀ। ਤੇ ਹੁਣ ਤੁਸੀਂ ਕਮੈਂਟਾਂ ਵਿੱਚ ਦੱਸੋ ਆਪਾਂ ਕਿਸ ਬੁੱਲ ਤੇ ਵੀਡੀਓ ਬਣਾਈਏ, ਹੁਣ ਆਪਾਂ ਉਸ ਤੇ ਜਲਦੀ ਤੋਂ ਜਲਦੀ ਵੀਡੀਓ ਬਣਾਵਾਂਗੇ। ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਆਪਣੀ ਜਾਣਕਾਰੀ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ, ਕਮੈਂਟਾਂ ਵਿੱਚ ਰਿਪਲਾਈ ਜ਼ਰੂਰ ਕਰਿਆ ਕਰੋ। ਮਿਲਦੇ ਆ ਇੱਦਾਂ ਦੀ ਹੋਰ ਨਵੀਂ ਵੀਡੀਓ ਨਾਲ। ਧੰਨਵਾਦ ਜੀ।